ਵਾ, ਪਰ ਇਹ ਜਿਹੜੀ ਆ ਨਾ, ਇਹ ਤਾਂ ਸਾਡੀ ਇੱਜ਼ਤ ਨਾ ਛੱਜ 'ਚ ਪਾ ਕੇ ਛੱਟਣ ਆਉਂਦੀ ਆ। ਗਵਾਂਢੀਆਂ ਘਰ ਗਈ ਸੀ, ਮੈਂ ਆਹ ਖਾਦਾ, ਮੈਂ ਆਹ ਖਾਦਾ। ਇੱਥੋਂ ਤਾਂ ਤੂੰ ਭੁੱਖੀ ਜਾਂਦੀ ਆ, ਐਡੀ ਹੋਈ ਆ, ਇੱਥੇ ਰੋਟੀ ਪਾਣੀ ਖਾ ਕੇ ਹੋਈ ਆ ਨਾ। ਗੱਲਾਂ ਮਾਰਦੀ ਫਿਰਦੀ ਆ ਕਿੱਡੀ ਇਹ, ਗੁੱਸਾ ਚੜਾਇਆ ਮੈਨੂੰ।
ਰਮਨ, ਕੀ ਬੁੜਬੜਾਈ ਜਾਣ ਡਈ ਆ? ਕੀ ਹੋਇਆ ਵਾ?
ਹੋਣਾ ਕੀ ਆ, ਉਹ ਤੁਹਾਡੀ ਭੈਣ ਦੀਆਂ ਹੀ ਕਰਤੂਤਾਂ ਵੇਖਣ ਡਈ ਆ ਵੀ ਕੀ ਕਰਦੀ ਫਿਰਦੀ ਆ।
ਕੀ ਕਹਿੰਦੀ ਆ?
ਕਹਿਣਾ ਕੀ ਆ, ਮੰਮੀ ਪੰਘੂੜੇ ਤੇ ਬੈਠੇ ਸੀ ਤੇ ਮੈਂ ਰਸੋਈ ਵਿੱਚ ਰੋਟੀ ਬਣਾਉਣ ਡਈ ਸੀਗੀ।
ਅੱਛਾ।
ਤੇ ਮੰਮੀ ਆਂਦੇ ਵੀ ਤੂੰ ਕਹਿਣ ਡਈ ਹਾਂ ਵੀ ਉਹਨੇ ਬਈ ਰੋਟੀ ਖਵਾਲਣੀ ਆ, ਕਿਤੇ ਕਹਿੰਦੀ ਹੋਊਗੀ ਜਾਣ ਲੱਗੀ।
ਅੱਛਾ।
ਤੇ ਉਹਨੇ ਤੇ ਆਹ ਆਹ ਚੀਜ਼ ਬਣਾਈ ਆ, ਤੇ ਗਾੜੀਆਂ ਦੀ ਆਹੋ ਸਵਾਹ ਬਣਾਈ। ਇਹਨੂੰ ਤਾਂ ਮਾਸਾ ਹੈ ਹੀ ਨਹੀਂਗਾ ਵੀ ਕੱਲ ਨੂੰ ਨਾ ਇਹਨਾਂ ਨੇ ਹੀ ਆਉਣਾ ਜਾਣਾ ਵਾ। ਇਹਨੇ ਤਾਂ ਸ਼ਰਮ ਹੀ ਲਾਤੀ ਆ। ਇੰਨਾ ਕੁਝ ਜੇ ਉਹਨਾਂ ਬਣਾ ਵੀ ਲਿਆ ਹੋਊਗਾ, ਫੇਰ ਕਾਲ ਨਿਕਲ ਗਿਆ, ਘਰ ਭੁੱਖੀ ਰਹਿੰਦੀ ਆ, ਜਾਂ ਜਿੱਦਣ ਦੀ ਇੱਥੇ ਆਈ ਆ ਭੁੱਖੀ ਬੈਠੀ ਆ, ਰੋਟੀ ਪਾਣੀ ਨੀ ਇਹਨਾਂ ਖਾਦਾ।
ਇਹੋ ਤੇ ਗੱਲ, ਬੰਦਾ ਕੋਈ ਸਿਆਣਾ ਹੋਏ ਪੁੱਛਣ ਵਾਲਾ ਕਿ ਤੈਨੂੰ 4-5 ਦਿਨ ਆਈ ਨੂੰ ਹੋ ਗਏ ਆ, ਉਦੋਂ ਦੀ ਤੂੰ ਭੁੱਖੀ ਆ, ਕੁਛ ਨਹੀਂ ਖਾਣ ਡਈ?
ਗੱਲ ਤੇ ਉਹ ਹੀ ਆ ਵੀ ਕੁਵਾਰੀ ਹੁੰਦੀ ਸੀ।